ਨਾਮਜ਼ਦਗੀ ਭਰਵਾ ਕੇ ਆ ਰਹੇ ਸੀ ਕਿਸੇ ਕੈਂਡੀਡੇਟ ਦੀ, ਤਾਂ ਕਹਿੰਦੇ ਰਾਹ ਦੇ ਵਿੱਚ ਕਿਤੇ ਜਾਮ ਲੱਗ ਗਿਆ। ਜਾਮ ਦੇ ਦੌਰਾਨ ਜਦੋਂ ਗਨਮੈਨ ਨੇ ਜਾ ਕੇ ਕਿਹਾ ਕਿਸੇ ਕੈਂਟਰ ਵਾਲੇ ਨੇ ਜਾਮ ਲਾਇਆ ਹੋਇਆ ਸੀ, ਤਾਂ ਉਹ ਕੈਂਟਰ ਵਾਲਾ ਕਹਿੰਦੇ ਜੀ ਬਦਤਮੀਜ਼ੀ ਨਾਲ ਲੜ ਪਿਆ, ਬੋਲਣ ਲੱਗ ਪਿਆ। ਜਾਮ ਥੋੜ੍ਹਾ ਜਿਹਾ ਕਲੀਅਰ ਹੋਇਆ, ਅੱਗੇ ਵਧੇ ਤਾਂ ਉਹ ਕੈਂਟਰ ਵਾਲੇ ਨਾਲ ਫੇਰ ਉਸੇ ਤਰ੍ਹਾਂ ਹੀ ਕੁਝ ਬਹਿਸ ਵਗੈਰਾ ਹੋਈ ਤੇ ਕੈਂਟਰ ਵਾਲੇ ਨੇ ਖਿੜਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗੱਡੀ ਦੀ। ਉਸ ਤੋਂ ਇਲਾਵਾ ਉਹਨੇ ਮਗਰ ਜਿਹੜਾ ਕੈਂਟਰ ਲਗਾ ਲਿਆ ਤੇ ਪਹਿਲਾਂ ਵੀ ਕਹਿੰਦੇ ਉਹਨੇ ਧਮਕੀ ਦਿੱਤੀ ਸੀ, ਮੈਂ ਤੁਹਾਡੇ ਤੇ ਕੈਂਟਰ ਚੜ੍ਹਾ ਦਿਆਂਗਾ। ਮੈਂਬਰ ਪਾਰਲੀਮੈਂਟ ਨੂੰ ਕਹਿੰਦੇ ਘਰ ਛੱਡਣ ਜਾ ਰਹੇ ਸੀ, ਉਦੋਂ ਇਹ ਸਾਰਾ ਕੁਝ ਵਾਪਰਿਆ। ਜਦੋਂ ਬਾਅਦ ਦੇ ਵਿੱਚ ਨੰਬਰ ਵਗੈਰਾ ਕਹਿੰਦੇ ਨੋਟ ਸਾਡੇ ਤੋਂ ਨਹੀਂ ਹੋ ਸਕਿਆ ਕਾਹਲੀ ਦੇ ਵਿੱਚ, ਤੇ ਉਹ ਕੈਂਟਰ ਚਾਲਕ ਆ ਜਿਹੜਾ ਉਹ ਫਰਾਰ ਹੋ ਗਿਆ।
ਅਗਵਾਈ ਤਾਂ ਨਾਇਬ ਸੈਣੀ ਕਰ ਰਹੇ ਨੇ ਕਾਰਜਕਾਰੀ ਤੌਰ ਤੇ।
ਹੂੰ
ਸਰਕਾਰ ਭਾਰਤੀ ਜਨਤਾ ਪਾਰਟੀ ਦੀ, ਕੇਂਦਰ 'ਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ, ਪੁਲਿਸ ਭਾਰਤੀ ਜਨਤਾ ਪਾਰਟੀ ਦੀ।
ਹੂੰ
ਜੇ ਇਹਦੇ ਬਾਵਜੂਦ ਵੀ ਕੈਂਟਰ ਵਾਲਾ ਫਿਰ ਪੁਲਿਸ ਨਾਲ ਹੈ, ਗਨਮੈਨ ਨਾਲ ਨੇ,
ਹੂੰ ਹੂੰ
ਤਾਂ ਗਨਮੈਨਾਂ ਦੀ ਡਿਊਟੀ ਕੀ ਸੀ? ਜੇ ਇਹ ਜ਼ਬਾਨ ਰੋਗ ਦਾ ਮਾੜਾ ਹੈ, ਬਾਰ-ਬਾਰ ਬਾਰ-ਬਾਰ ਕੋਈ ਨਾ ਕੋਈ ਇਹੋ ਜਿਹੇ ਬਿਆਨਬਾਜ਼ੀ ਕਰਦਾ ਜਿਹਦੇ ਨਾਲ ਤਕਰਾਰ ਹੁੰਦਾ ਹੈ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਹਰਿਆਣੇ ਦੀ ਸਿਆਸਤ ਭਖੀ ਹੋਈ ਹੈ, ਹਰਿਆਣੇ ਦੇ ਵਿੱਚ ਚੋਣਾਂ ਨੇ, ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਜਾਰੀ ਸੀਗਾ ਤੇ ਇਸੇ ਦੇ ਚੱਲਦਿਆਂ ਇੱਕ ਉੱਥੋਂ ਦੇ ਮੈਂਬਰ ਪਾਰਲੀਮੈਂਟ ਨੇ, ਰਾਜ ਸਭਾ ਦੇ ਮੈਂਬਰ ਨੇ ਰਾਮਚੰਦਰ ਜਾਂਗੜਾ, ਉਹ ਨਾਮਜ਼ਦਗੀ ਭਰਵਾ ਕੇ ਆ ਰਹੇ ਸੀ ਕਿਸੇ ਕੈਂਡੀਡੇਟ ਦੀ, ਤਾਂ ਕਹਿੰਦੇ ਰਾਹ ਦੇ ਵਿੱਚ ਕਿਤੇ ਜਾਮ ਲੱਗ ਗਿਆ। ਜਾਮ ਦੇ ਦੌਰਾਨ ਜਦੋਂ ਗਨਮੈਨ ਨੇ ਜਾ ਕੇ ਕਿਹਾ ਕਿਸੇ ਕੈਂਟਰ ਵਾਲੇ ਨੇ ਜਾਮ ਲਾਇਆ ਹੋਇਆ ਸੀ, ਤਾਂ ਉਹ ਕੈਂਟਰ ਵਾਲਾ ਕਹਿੰਦੇ ਜੀ ਬਦਤਮੀਜ਼ੀ ਨਾਲ ਲੜ ਪਿਆ, ਬੋਲਣ ਲੱਗ ਪਿਆ, ਤਾਂ ਉਹਦੇ ਬਿਆਨ ਵੀ ਦਰਜ ਕਰਵਾਏ ਨੇ ਇਸ ਗਨਮੈਨ ਨੇ। ਤਾਂ ਕਹਿੰਦੇ ਜਦੋਂ ਜਾਮ ਥੋੜ੍ਹਾ ਜਿਹਾ ਕਲੀਅਰ ਹੋਇਆ, ਅੱਗੇ ਵਧੇ ਤਾਂ ਉਹ ਕੈਂਟਰ ਵਾਲੇ ਨਾਲ ਫੇਰ ਉਸੇ ਤਰ੍ਹਾਂ ਹੀ ਕੁਝ ਬਹਿਸ ਵਗੈਰਾ ਹੋਈ ਤੇ ਕੈਂਟਰ ਵਾਲੇ ਨੇ ਖਿੜਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗੱਡੀ ਦੀ। ਉਸ ਤੋਂ ਇਲਾਵਾ ਉਹਨੇ ਮਗਰ ਜਿਹੜਾ ਕੈਂਟਰ ਲਗਾ ਲਿਆ ਤੇ ਪਹਿਲਾਂ ਵੀ ਕਹਿੰਦੇ ਉਹਨੇ ਧਮਕੀ ਦਿੱਤੀ ਸੀ, ਮੈਂ ਤੁਹਾਡੇ ਤੇ ਕੈਂਟਰ ਚੜ੍ਹਾ ਦਿਆਂਗਾ। ਤਾਂ ਕੁੱਲ ਮਿਲਾ ਕੇ ਬਚਾਅ ਰਹਿ ਗਿਆ। ਕਹਿੰਦੀ ਜਦੋਂ ਜਾਮ ਤੋਂ ਬਾਅਦ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਨੂੰ ਕਹਿੰਦੇ ਘਰ ਛੱਡਣ ਜਾ ਰਹੇ ਸੀ, ਉਦੋਂ ਇਹ ਸਾਰਾ ਕੁਝ ਵਾਪਰਿਆ। ਜਦੋਂ ਬਾਅਦ ਦੇ ਵਿੱਚ ਨੰਬਰ ਵਗੈਰਾ ਕਹਿੰਦੇ ਨੋਟ ਸਾਡੇ ਤੋਂ ਨਹੀਂ ਹੋ ਸਕਿਆ ਕਾਹਲੀ ਦੇ ਵਿੱਚ, ਤੇ ਉਹ ਕੈਂਟਰ ਚਾਲਕ ਆ ਜਿਹੜਾ ਉਹ ਫਰਾਰ ਹੋ ਗਿਆ। ਤੇ ਉਹ ਰਾਮਚੰਦਰ ਜਾਂਗੜਾ ਬਾਰੇ ਥੋੜ੍ਹਾ ਜਿਹਾ ਦੱਸ ਦਈਏ, ਇਹ ਉਹੀ ਸ਼ਖਸ ਨੇ ਜਿਨ੍ਹਾਂ ਨੇ ਕਿਸਾਨਾਂ ਬਾਰੇ ਵੀ ਬਿਆਨ ਦਿੱਤਾ ਸੀਗਾ, ਕਿਸਾਨਾਂ ਨੂੰ ਕਈ ਟਿੱਪਣੀਆਂ ਕਰ ਦਿੱਤੀਆਂ ਸੀ। ਪਿੱਛੇ ਜਿਹੇ ਇਹਨਾਂ ਨੇ ਹਸਪੀਟਲਾਂ ਨੂੰ ਲੈ ਕੇ ਵੀ ਬਿਆਨ ਦੇ ਦਿੱਤਾ ਸੀਗਾ। ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ ਇਹ, ਹਰਿਆਣੇ ਬਾਰੇ ਵੀ ਬਿਆਨ ਦਿੰਦੇ ਰਹਿੰਦੇ ਨੇ ਤੇ ਵਿਵਾਦ ਕੋਈ ਨਾ ਕੋਈ ਇਹਨਾਂ ਦੇ ਬਿਆਨ ਦੇ ਨਾਲ ਜੁੜ ਹੀ ਜਾਂਦਾ ਹੈ। ਇਸ ਕਰਕੇ ਇਹ ਹੁਣ ਕਾਫੀ ਚਰਚਾ 'ਚ ਨੇ। ਦੇਰ ਰਾਤ ਇਹਨਾਂ ਦੇ ਨਾਲ ਇਹ ਹਾਦਸਾ ਵਾਪਰਦਾ ਵਾਪਰਦਾ ਰਹਿ ਗਿਆ ਕਿ ਕੈਂਟਰ ਵਾਲੇ ਨੇ ਕਹਿੰਦੇ ਜੀ ਸਾਡਾ ਪਿੱਛਾ ਕੀਤਾ ਤੇ ਸਾਡੇ ਤੇ ਕੈਂਟਰ ਚੜਾਉਣ ਦੀ ਕੋਸ਼ਿਸ਼ ਕੀਤੀ ਹੈ।
ਇਹ ਫੇਲੂਰ ਕਿਹਦੀ ਹੈ?
ਹੂੰ
ਨੰਬਰ 1 ਤਾਂ ਬਹੁਤ ਸਾਰੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਜ਼ੁਬਾਨ ਰੋਗ ਬਹੁਤ ਹੁੰਦਾ,
ਹੂੰ
ਉਹਦੀ ਜ਼ੁਬਾਨ ਕਰਕੇ ਸਾਰਾ ਕੁਝ। ਦੂਜੀ ਚੀਜ਼, ਅਜੇ ਤੱਕ ਤਾਂ ਸਰਕਾਰ ਉੱਥੇ ਅਗਵਾਈ ਤਾਂ ਨਾਇਬ ਸੈਣੀ ਕਰ ਰਹੇ ਨੇ ਕਾਰਜਕਾਰੀ ਤੌਰ ਤੇ।
ਹੂੰ
ਸਰਕਾਰ ਭਾਰਤੀ ਜਨਤਾ ਪਾਰਟੀ ਦੀ, ਕੇਂਦਰ 'ਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ, ਪੁਲਿਸ ਭਾਰਤੀ ਜਨਤਾ ਪਾਰਟੀ ਦੀ, ਜੇ ਇਹਦੇ ਬਾਵਜੂਦ ਵੀ ਕੈਂਟਰ ਵਾਲਾ ਫਿਰ ਪੁਲਿਸ ਨਾਲ ਹੈ, ਗਨਮੈਨ ਨਾਲ ਨੇ, ਤਾਂ ਗਨਮੈਨਾਂ ਦੀ ਡਿਊਟੀ ਕੀ ਸੀ? ਜਦੋਂ ਇਹਨਾਂ ਨਾਲ ਪਹਿਲਾਂ ਬਹਿਸ ਬਸਾਈ ਹੋ ਗਈ ਸੀ, ਇਹ ਸੰਬੰਧਿਤ ਥਾਣੇ ਨੂੰ ਫੋਨ ਕਰਦੇ, ਉੱਥੋਂ ਵਾਲਾ ਥਾਣਾ ਆਉਂਦਾ ਸਟਾਫ, ਉਹ ਉਹਦੀ ਪੁੱਛਗਿੱਛ ਕਰਦਾ, ਉਹਨੂੰ ਹਿਰਾਸਤ 'ਚ ਲੈਂਦਾ। ਇਹ ਗੱਲ ਕੋਈ ਸਮਝ ਨਹੀਂ ਆਉਂਦੀ ਹੈਗੀ। ਫਿਰ ਜੇ ਇਹ ਜ਼ਬਾਨ ਰੋਕ ਦਾ ਮਾੜਾ ਹੈ, ਬਾਰ-ਬਾਰ ਬਾਰ-ਬਾਰ ਕੋਈ ਨਾ ਕੋਈ ਇਹੋ ਜਿਹੇ ਬਿਆਨਬਾਜ਼ੀ ਕਰਦਾ ਜਿਹਦੇ ਨਾਲ ਤਕਰਾਰ ਹੁੰਦਾ ਹੈ, ਮੇਰੇ ਖਿਆਲ ਕੁਝ ਉਹਨੂੰ ਆਪਣੇ ਵਿੱਚ ਵੀ ਸੁਧਾਰ ਲਿਆਉਣਾ ਚਾਹੀਦਾ ਹੈ। ਰਹੀ ਗੱਲ ਦੂਜੀ, ਜਿਹੜਾ ਇਹਦੇ ਤੇ ਉੱਤੇ ਚੜ੍ਹਨ ਦਾ ਯਤਨ ਕੀਤਾ ਗਿਆ, ਉਹਦੇ ਤੇ ਉੱਥੋਂ ਦੀ ਪੁਲਿਸ ਬਕਾਇਦਾ ਤੌਰ ਤੇ ਕਾਰਵਾਈ ਕਰੇ। ਜਿਹੜੇ ਰਸਤੇ ਤੇ ਉਹ ਜਾ ਰਹੇ ਸੀ, ਕਿਤੇ ਨਾ ਕਿਤੇ ਤਾਂ CCTV ਲੱਗੇ ਹੋਣਗੇ, ਉੱਥੇ ਪੜਤਾਲ ਕਰਕੇ ਉਹਦਾ ਨੰਬਰ ਲੱਭ ਲਏ ਤੇ ਫਿਰ ਉਹਦੇ ਤੇ ਜੇ ਉਹਨੇ ਗਲਤੀ ਕੀਤੀ ਹੈ ਤਾਂ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।